ਹੈਲੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ। ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਆਪਾਂ ਤੁਹਾਨੂੰ ਵਿਖਾ ਰਹੇ ਹਾਂ ਜੀ ਪਿੰਡ ਬੁੱਟਰ ਕਲਾਂ ਢਿੱਲੋਂ ਪੱਤੀ ਮੁੱਦੋਕੇ ਵਾਲੇ ਰੋਡ ਤੇ ਜੋ ਪਾਰਕ ਦਾ ਪ੍ਰੋਸੈਸ ਚੱਲ ਰਿਹਾ ਵਾ ਨੇੜੇ ਟਾਹਲੀ ਸਾਹਿਬ। ਅੱਜ ਤੁਹਾਨੂੰ ਆਪਾਂ ਵਿਖਾਉਣੇ ਆ ਉਹ ਪਾਰਕ। ਆਹ ਲਓ ਜੀ, ਇਹ ਮੇਨ ਗੇਟ ਆ ਜੀ, ਮੱਦੋਕੇ ਵਾਲੇ ਰੋਡ ਤੋਂ ਐਂਟਰੀ ਆ ਮੇਨ ਗੇਟ ਦੀ। ਨਾਲ ਛੋਟਾ ਗੇਟ ਰੱਖਿਆ ਗਿਆ, ਪਰ ਹਜੇ ਮੇਨ ਗੇਟ ਦੀ ਤਾਲਾਬੰਦੀ ਆ ਕਿਉਂਕਿ ਹਜੇ ਕੰਮ ਚੱਲ ਰਿਹਾ ਵਾ। ਇਹ ਬਹੁਤ ਡੂੰਘਾ ਛੱਪੜ ਸੀ, ਇੱਥੇ ਬਹੁਤ ਭਰਤ ਪਈ ਆ। ਪਿੰਡ ਬੁੱਟਰ ਕਲਾਂ ਦੀਆਂ ਪੰਚਾਇਤਾਂ, ਸਮੁੱਚਾ ਪਿੰਡ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਸਦਕਾ ਇਹ ਵਿਕਾਸ ਕਾਰਜ ਹੋ ਰਹੇ ਆ ਜੀ। ਆਹ ਇੱਟਾਂ ਦੀ ਕੰਧ ਕੱਢ ਕੇ ਬਾਉਂਡਰੀ ਕੀਤੀ ਗਈ ਆ ਚਾਰ ਚੁਫੇਰੇ। ਇਹ ਮੱਦੋਕੇ ਵਾਲੇ ਰੋਡ ਤੋਂ ਸ਼ੁਰੂ ਹੁੰਦੀ ਨਾਲ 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 ਫਿਰ Madoke road to Moga road ਫਿਰਨੀ ਆਈ ਹੈ ਟਾਹਲੀ ਸਾਹਿਬ ਵਾਲੀ, ਉਹਦੇ ਨਾਲ ਨਾਲ ਬਾਉਂਡਰੀ ਆ। ਇਹ ਫਿਰ ਇੱਧਰ ਆਹ ਬਾਉਂਡਰੀ ਸ਼ੁਰੂ ਹੋ ਜਾਂਦੀ ਹੈ ਇੱਧਰੋਂ ਚੱਕੀ ਦੇ ਸਾਹਮਣਿਓਂ ਮੱਝਾਂ ਵਾਲੇ ਛੱਪੜ ਦੇ ਨਾਲ ਨਾਲ ਜੀ ਟਾਹਲੀ ਸਾਹਿਬ ਦੇ। ਇਹ ਇੱਥੇ ਆ ਕੇ ਜੋੜ ਦਿੱਤੀ ਇਹ ਬਾਉਂਡਰੀ ਜੀ। ਅਤੇ ਨਾਲ ਫੁੱਲ ਬੂਟੇ ਵੀ ਬਹੁਤ ਵਧੀਆ, ਬਹੁਤ ਸੋਹਣੇ ਲਾਏ ਆ। ਅਤੇ ਬਾਕੀ ਇਹ ਤਾਂ ਕੰਮ ਚੱਲ ਰਿਹਾ ਵਾ, ਜਦੋਂ ਇਹ ਪਾਰਕ ਦਾ ਕੰਮ ਪੂਰਾ ਸਿਰੇ ਲੱਗ ਗਿਆ ਆਪਾਂ ਉਦੋਂ ਤੁਹਾਨੂੰ ਵਿਖਾਵਾਂਗੇ ਜੀ ਇਹ ਸਾਰਾ, ਕਿਉਂਕਿ ਹਜੇ ਤਾਂ ਬਹੁਤ ਕੰਮ ਪਿਆ ਜੀ। ਲਾਈਟਾਂ ਲੱਗਣੀਆਂ ਰੰਗ ਬਿਰੰਗੀਆਂ, ਪਾਣੀ ਦੇ ਫੁਹਾਰੇ ਲੱਗਣਗੇ, ਵਿੱਚ ਬਹੁਤ ਘਾਹ ਲੱਗਣਾ, ਫੁੱਲ ਬੂਟੇ ਲੱਗਣੇ ਆ, ਹਜੇ ਤਾਂ ਬਹੁਤ ਰਹਿੰਦਾ ਵਾ ਕੰਮ। ਅਤੇ ਅੱਜ ਦੇਖੋ ਨਿੱਕੇ ਨਿੱਕੇ ਬੱਚੇ ਇੱਥੇ ਆਨੰਦ ਮਾਣ ਰਹੇ ਆ, ਕ੍ਰਿਕਟ ਖੇਡ ਰਹੇ ਆ। ਪਿੰਡ ਬੁੱਟਰ ਕਲਾਂ ਪੱਤੀ ਢਿੱਲੋਂ ਦੀ ਸਮੁੱਚੀ ਪੰਚਾਇਤ ਜੀ, ਸਰਪੰਚ ਜਗਤਾਰ ਸਿੰਘ ਜੀ, ਸਾਰੇ ਮੈਂਬਰ ਸਾਹਿਬਾਨ, ਜਥੇਦਾਰ ਅਮਰਜੀਤ ਸਿੰਘ ਜੀ, ਸਰਦਾਰ ਹਰਭਿੰਦਰ ਸਿੰਘ ਜੀ ਲਾਡੀ, ਹੋਰ ਜਿੰਨੇ ਵੀ ਸਾਬਕਾ ਮੈਂਬਰ ਆ, ਸਾਬਕਾ ਸਰਪੰਚ ਸਾਹਿਬਾਨ, ਜਿ ਪੂਰਾ ਸਮੁੱਚਾ ਪਿੰਡ ਜੀ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਇਹ ਵਿਕਾਸ ਕਾਰਜ ਚੱਲ ਰਹੇ ਆ। ਗਲੀਆਂ ਦੇ ਵਿੱਚ ਵੀ ਇੰਟਰਲੋਕ ਲੱਗ ਰਹੀ ਆ। ਪਿੰਡ ਬੁੱਟਰ ਕਲਾਂ ਦੀ ਪੱਤੀ ਭੁੱਲਰ ਦਾ ਵਿਕਾਸ ਕਾਰਜ ਵੀ ਜ਼ੋਰਾਂ 'ਤੇ ਚੱਲ ਰਿਹਾ ਵਾ, ਸਰਪੰਚ ਦਰਸ਼ਨ ਸਿੰਘ ਗਿੱਲ ਜੀ ਵੱਲੋਂ ਅਤੇ ਪੂਰੀ ਸਮੁੱਚੇ ਪੰਚਾਇਤ ਵੱਲੋਂ, ਮੈਂਬਰ ਸਾਹਿਬਾਨ ਵੱਲੋਂ।
ਤੇ ਆ ਦੇਖੋ ਜੀ, ਬੱਚੇ ਖੇਡ ਰਹੇ ਆ, ਆਨੰਦ ਲੈ ਰਹੇ ਆ ਪੂਰਾ। ਬਾਕੀ ਹੁਣ ਥੋੜ੍ਹਾ ਜਿਹਾ ਕੋਵਿਡ ਨਾਈਨਟੀਨ ਦਾ ਕਰਕੇ ਸਕੂਲਾਂ 'ਚ ਛੁੱਟੀਆਂ ਵਾ, ਅੱਠਵੀਂ ਕਲਾਸ ਤੱਕ ਹਜੇ ਬੰਦ ਆ ਸਕੂਲ, ਲੱਗਣ ਨਹੀਂ ਲੱਗੇ। ਸ਼ਾਮ ਨੂੰ ਖੇਡਦੇ ਆ ਕ੍ਰਿਕਟ, ਦਿਨ ਵਿੱਚ ਆਪਦੀਆਂ ਔਨਲਾਈਨ ਕਲਾਸਾਂ ਵੀ ਲਾਉਂਦੇ ਆ ਬੱਚੇ, ਕਿਉਂਕਿ ਇਹਨਾਂ ਨੇ ਪੜ੍ਹ ਕੇ ਕਿਸੇ ਨੇ ਆਈ ਏ ਐਸ ਅਫਸਰ ਬਣਨਾ, ਕਿਸੇ ਨੇ ਪੀ ਸੀ ਐਸ, ਕਿਸੇ ਨੇ ਬਿਜਲੀ ਮਹਿਕਮੇ 'ਚ ਜਾਣਾ, ਕਿਸੇ ਨੇ ਪੰਜਾਬ ਪੁਲਿਸ 'ਚ ਜਾਣਾ, ਕਿਸੇ ਨੇ ਰੇਲਵੇ ਵਿਭਾਗ 'ਚ ਜਾਣਾ, ਕਿਸੇ ਨੇ ਆਰਮੀ 'ਚ ਜਾਣਾ, B S F, private job ਕਰਨੀ ਆ, ਹੋਰ ਸਰਕਾਰੀ ਜੋਬ 'ਤੇ ਲੱਗਣਾ ਜੀ, ਵਿਦੇਸ਼ਾਂ ਵਿੱਚ ਜਾਣਾ। ਲਓ ਆਹ ਬੱਲੇ, ਫੜ ਲਈ ਕਿ ਨਹੀਂ ਬਾਲ? ਇਹ ਬਹੁਤ ਵਧੀਆ ਪ੍ਰੋਸੈਸ ਚੱਲ ਰਹੇ ਆ। ਹੈਲੋ,
ਜਿਹੜਾ ਬੰਦਾ ਜਿੱਤੂ ਵੀਰੇ, ਜਿਹਦੀ ਟੀਮ ਜਿੱਤੂ, ਉਹਨੂੰ ਹਜ਼ਾਰ ਰੁਪਈਆ।
ਓ ਗੁੱਡ ਗੁੱਡ। ਇਹ ਲਓ ਜੀ, ਨਿੱਕੇ ਨਿੱਕੇ ਬੱਚੇ ਹੁੰਦੇ ਆ ਮਨ ਦੇ ਸੱਚੇ। ਚਾਰੇ ਪਾਸੇ ਤੋਂ ਛੋਟੇ ਮੇਨ ਛੋਟੇ ਗੇਟ ਵੀ ਰੱਖੇ ਰਹੇ ਐਂਟਰੀ ਵਾਸਤੇ। ਇਹ ਨਹੀਂ ਵੀ ਇੱਧਰਲੇ ਘਰਾਂ ਨੂੰ ਉੱਤੋਂ ਦੀ ਵਲ ਕੇ ਆਉਣਾ ਪਊ ਨਾ, ਉਹ ਜਿੱਥੇ ਸਾਈਕਲ ਖੜਾ ਉਹ ਐਂਟਰੀ ਗੇਟ ਆ ਛੋਟਾ। ਇੱਕ ਤੁਹਾਨੂੰ ਐਂਟਰੀ ਗੇਟ ਦਿਖਾਉਣੇ ਆ, ਆਹ ਸਾਹਮਣੇ ਗੇਟ ਦੇ ਕੋਲੇ, ਉਹ ਕੋਰਨਰ 'ਤੇ। ਤੇ ਆਪਾਂ ਤੁਹਾਨੂੰ ਹੋਰ ਵੀ ਬਾਹਰ ਵਿਖਾਉਣੇ ਆ, ਮੱਛੀ ਪਲਾਂਟ ਦਾ ਵੀ ਦਿਖਾਉਣੇ ਨਜ਼ਾਰਾ। ਆਪਾਂ ਹੁਣ ਉੱਪਰ ਹੋ ਗਏ ਆ। ਇਹ ਜਿੰਨੇ ਵੀ ਵਿਕਾਸ ਕਾਰਜ ਚੱਲ ਰਹੇ ਆ ਜੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਚੱਲ ਰਹੇ ਆ। ਇੱਥੇ ਵਿਕਾਸ ਕਾਰਜਾਂ ਵਿੱਚ ਕੋਈ ਪੱਖਪਾਤ ਨਹੀਂ, ਕੋਈ ਪਾਰਟੀਬਾਜ਼ੀ ਨਹੀਂ। ਚਾਹੇ ਚਾਹੇ ਕੋਈ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਹੈ, ਜਿਵੇਂ ਸਾਡੇ ਭੋਲਾ ਪ੍ਰਧਾਨ ਜੀ ਆ, ਚਾਹੇ ਕੋਈ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸੰਬੰਧ ਰੱਖਦਾ, ਚਾਹੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ, ਚਾਹੇ ਉਹ ਭਾਜਪਾ ਪਾਰਟੀ ਨਾਲ ਸੰਬੰਧ ਰੱਖਦਾ, ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਇਹ ਪਿੰਡ ਦੇ ਵਿਕਾਸ ਕਾਰਜਾਂ ਵਾਸਤੇ ਕੋਈ ਕਿਸੇ ਦੀ ਪਾਰਟੀ ਨਹੀਂ ਜੀ। ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਪਿੰਡ ਨੂੰ ਉੱਪਰ ਲਿਜਾਣ ਵਾਸਤੇ ਕੰਮ ਕਰ ਰਹੇ ਆ। ਆ ਲਓ ਜੀ, ਬੱਚੇ ਆਨੰਦ ਮਾਣ ਰਹੇ ਆ। ਇਸ ਪਾਸਿਓਂ ਆਹ ਛੋਟਾ ਗੇਟ ਰੱਖਿਆ ਐਂਟਰੀ ਵਾਸਤੇ ਜੀ। ਤੇ ਆਹ ਤੁਹਾਨੂੰ ਵਿਖਾਉਣੇ ਆ ਆਪਾਂ ਮੱਛੀ ਪਲਾਂਟ। ਆਹ ਮੱਧੋਕੇ ਵਾਲਾ ਰੋਡ ਆ ਗਿਆ।
ਇਹ ਆ ਜੀ ਪਿੰਡ ਬੁੱਟਰ ਕਲਾਂ ਦੇ ਮੇਨ ਬੱਸ ਅੱਡੇ ਤੋਂ ਮੱਦੋਕੇ ਪਿੰਡ ਨੂੰ ਜਾਂਦਾ ਰੋਡ। ਇਹ ਲੁਧਿਆਣਾ ਹਾਈਵੇ ਨੂੰ ਜੋੜਦਾ ਜੀ ਅਜੀਤਵਾਲ ਜਾ ਕੇ, ਤੇ ਜੇ ਢੁੱਡੀਕਿਆਂ ਤੋਂ ਚੂੜ ਚੱਕ ਹੋ ਜਾਈਏ, ਨਵੇਂ ਚੂੜ ਚੱਕ, ਇਹ ਲੁਧਿਆਣਾ ਹਾਈਵੇ ਨੂੰ ਜੋੜ ਰਿਹਾ ਜੀ ਇਹ ਰੋਡ। ਉਹ ਸਾਹਮਣੇ ਬਾਈਪਾਸ ਆ, ਇਹ ਨਵਾਂ ਬਾਈਪਾਸ ਨਿਕਲਿਆ। ਆਹ ਵਾ ਜੀ ਮੱਛੀ ਪਲਾਂਟ, ਬਹੁਤ ਵਧੀਆ ਜਗ੍ਹਾ ਬਣਾਈ ਆ ਬੈਠਣ ਨੂੰ। ਆਹ ਬਾਈ ਉਹ ਦੇਖਭਾਲ ਕਰਦੇ ਆ ਇੱਥੇ। ਠੀਕ ਆ ਜੀ, ਠੀਕ ਆ। ਹੋਰ ਮਾਣੋ ਆਨੰਦ। ਆ ਇੱਥੇ ਜੋ ਮੱਛੀ ਪਲਾਂਟ ਦੀ ਸਾਂਭ ਸੰਭਾਲ ਕਰਦਾ ਜੀ, ਉਹ ਉਹ ਬਾਈ ਰਹਿ ਰਿਹਾ ਇੱਥੇ। ਆਹ ਮੱਛੀ ਪਲਾਂਟ ਆ ਜੀ। ਇਹ ਪਹਿਲਾਂ ਧੰਨ ਵੱਜਦੇ ਹੁੰਦੇ ਸੀ, ਧੰਨ ਕਹਿੰਦੇ ਹੁੰਦੇ ਸੀ ਇਹਨਾਂ ਨੂੰ ਜੀ, ਧੰਨ। ਬੜੇ ਇੱਥੇ ਅੱਕ ਹੁੰਦੇ ਸੀ, ਕਿੱਕਰਾਂ ਚਾਰ ਚੁਫੇਰੇ ਬਾਉਂਡਰੀ ਹੁੰਦੀ ਸੀ ਕਿੱਕਰਾਂ ਦੀ, ਵਿੱਚ ਵੀ ਕਿੱਕਰਾਂ ਹੁੰਦੀਆਂ ਸੀ, ਬਹੁਤ ਵੱਡੇ ਵੱਡੇ ਟੋਏ ਹੁੰਦੇ ਸੀ। ਆਹ ਮੱਛੀ ਪਲਾਂਟ ਵਾਸਤੇ ਬੋਰ ਕੀਤਾ ਹੋਇਆ, ਨਿੱਤ ਵਾਂਗੂ ਤਾਜ਼ਾ ਪਾਣੀ ਛੱਡਦੇ ਆ, ਟਰਾਂਸਫਾਰਮਰ ਲੱਗਿਆ। ਤੇ ਆਹ ਵੇਖੋ ਜੀ, ਜੋ ਮੱਛੀ ਪਲਾਂਟ ਦਾ ਠੇਕੇਦਾਰ ਆ, ਉਹਦਾ ਗਾਂਹ ਵਰਕਰ ਆ, ਉਹ ਵੇਖੋ ਹਰੀਆਂ ਸਬਜ਼ੀਆਂ ਉਗਾਈਆਂ ਵਾ ਜੀ, ਵਾਹ ਕਿਆ ਬਾਤ ਹੈ। ਮੈਂ ਕਹਿੰਦਾ ਜੀ ਧੰਨ ਤੇ ਧੰਨ ਧੰਨ ਕਰਾਈ ਪਈ ਆ, ਧੰਨ ਧੰਨ। ਇਹ ਮੱਛੀ ਪਲਾਂਟ ਦੇ ਸੜਕ ਦੇ ਨਾਲ ਨਾਲ ਕੰਧ ਕਰੀ ਹੋਈ ਆ। ਉਹ ਸਾਹਮਣੇ ਤੋਂ ਇਹ ਸੇਮ ਚਲੀ ਜਾਂਦੀ ਆ ਜੀ, ਆਹ ਸਾਹਮਣੇ ਤੋਂ ਸੇਮ ਇਹ ਚਲੀ ਜਾਂਦੀ ਆ ਪਿੰਡ ਬੁੱਟਰ ਕਲਾਂ ਤੋਂ ਸ਼ੁਰੂ ਹੋ ਕੇ ਪਿੰਡ ਬੁੱਟਰ ਕਲਾਂ ਦੇ ਚੋਰ ਵੱਢ ਵੱਜਦਾ ਜਿਹੜਾ, ਉੱਥੋਂ ਦੀ ਥੇਆਂ ਕੋਲ ਦੀ ਹੋ ਹੋ ਕੇ ਹੋ ਕੇ ਛੋਟਾ ਬੁੱਟਰ, ਛੋਟੇ ਬੁੱਟਰੋਂ ਰਾਮੂ ਆਣੇ, ਹਰਚੋ ਕੇ ਰਾਮੂ ਆਣੇ ਉੱਧਰ ਜਾ ਨਿਕਲਦੀ ਆ ਜੀ। ਤੇ ਆਹ ਬਾਈ ਜੀ ਆ ਜਿਹੜਾ ਦੇਖ ਰੇਖ ਕਰ ਰਹੇ ਆ ਇਸ ਟਾਈਮ। ਇਹਨਾਂ ਦੀਆਂ ਜਿਹੜੀਆਂ ਹਰੀਆਂ ਸਬਜ਼ੀਆਂ ਉਗਾਈਆਂ, ਉਹ ਵੇਖ ਕੇ ਮਨ ਬਹੁਤ ਖੁਸ਼ ਹੋਇਆ। ਬਹੁਤ ਸੋਹਣੀਆਂ ਸਬਜ਼ੀਆਂ ਉਗਾਈਆਂ ਆਈਆਂ, ਬਹੁਤ ਵਧੀਆ ਗੱਲ ਆ ਇਹ, ਬਹੁਤ ਸੋਹਣਾ ਉਪਰਾਲਾ ਕੀਤਾ ਬਾਈ, ਗੁੱਡ। ਤੇ ਆਪਾਂ ਹੋਰ ਵੀ ਦੋਸਤੋ ਅੱਗੇ ਤੋਂ ਪਿੰਡ ਦੀਆਂ ਗਲੀਆਂ, ਪਿੰਡ ਦੇ ਦਰਸ਼ਨ ਕਰਾਵਾਂਗੇ, ਹੋਰ ਪੁਰਾਣੀਆਂ ਜ ਥਾਵਾਂ ਦੇ ਵੀ ਦਰਸ਼ਨ ਕਰਾਵਾਂਗੇ। ਬਹੁਤ ਕੁਛ ਆ ਪਿੰਡ ਦੇ ਵਿੱਚ, ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਹੁਣ ਆਪਾਂ ਵੀਡੀਓ ਸਮਾਪਤ ਲੱਗੇ ਹਾਂ ਕਰਨ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਚੈਨਲ, ਸਾਡੀਆਂ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਾਨੂੰ ਦੱਸਿਆ ਕਰੋ ਕਿੱਥੇ ਕੋਈ ਕਮੀ ਰਹਿ ਜਾਂਦੀ ਆ।
ਤੁਹਾਡੇ ਕੁਛ ਵੀ ਆ, ਤੁਹਾਡੇ ਮਾਈਂਡ ਦੇ ਵਿਊ ਦਿਆ ਕਰੋ ਸਾਨੂੰ, ਜ਼ਰੂਰ ਕਰਿਆ ਕਰੋ ਕਮੈਂਟ, ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਬਾਏ ਬਾਏ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।